ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ, ਆਪਾਂ ਨੇ ਮੋਢੇ ਜੜ ਲਏ ਆ ਜੀ। ਆਪਾਂ ਕਮੀਜ਼ ਦੀ ਫਿਟਿੰਗ ਦੀ ਸਿਲਾਈ ਲਾਵਾਂਗੇ ਅਤੇ ਆਪਾਂ ਨੇ ਜਿਹੜੇ ਆਪਣੇ ਹਿੱਪ ਕੋਲ ਆਪਾਂ ਨੇ ਨਿਸ਼ਾਨੀਆਂ ਲਾਈ ਵੀ ਹੁੰਦੀਆਂ ਨੇ ਜੀ ਪਹਿਲਾਂ ਹੀ, ਅਤੇ ਆਪਾਂ ਨੇ ਉੱਥੋਂ ਮਿਲਾ ਕੇ ਇਹ ਆਪਣੇ ਪੱਲੇ ਸੈੱਟ ਕਰ ਲੈਣੇ ਨੇ। ਦੇਖੋ ਦੋਨੇ, ਅਤੇ ਹੈ ਨਾ ਆਪਣਾ ਬਿਲਕੁਲ ਸੈਂਟਰ ਹੋਣਾ ਚਾਹੀਦਾ ਪੱਲੇ। ਜੇ ਆਪਣੀ ਕਟਾਈ ਇਕਸਾਰ ਹੁੰਦੀ ਆ ਹੈ ਨਾ ਕਮੀਜ਼ ਦੀ ਕਟਾਈ, ਤਾਂ ਆਪਣੀ ਆਟੋਮੈਟਿਕ ਇਕਸਾਰ ਪੱਲੇ ਹੁੰਦੇ ਨੇ। ਅਤੇ ਦੇਖੋ, ਇਹ ਜਿਹੜੀ ਮੈਨੇ ਪਹਿਲਾਂ ਹੀ ਸਿਲਾਈ ਕਰਨ ਤੋਂ ਪਹਿਲਾਂ ਨਿਸ਼ਾਨੀ ਲਾਈ ਹੋਈ ਆ, ਅਤੇ ਆਪਾਂ ਨੇ ਇਹ ਇੱਥੇ ਪਲੇਟ ਪਾਉਣ ਤੋਂ ਬਾਅਦ ਇਹ ਆਪਣੀ ਸਿਲਾਈ ਜਿਹੜੀ ਪਲੇਟ ਤੋਂ ਨੀਚੇ ਆ ਉਹ ਪਿੱਛੇ ਹੋ ਜਾਂਦੀ ਹੈ, ਅਤੇ ਆਪਾਂ ਨੇ ਉੱਪਰਲੀ ਸਿਲਾਈ ਤੋਂ ਇਸ ਤਰੀਕੇ ਗਲਾਈ ਦੇਣੀ ਹੈ। ਦੇਖੋ ਹੈ ਨਾ, ਪਹਿਲਾਂ ਵਾਲੀ ਸਿਲਾਈ ਕਿੰਨੀ ਪਿੱਛੇ ਚਲੀ ਗਈ, ਅਤੇ ਆਪਾਂ ਜੇ ਪਹਿਲਾਂ ਵਾਲੀ ਸਿਲਾਈ 'ਤੇ ਸਿਲਾਈ ਲਾਵਾਂਗੇ ਤਾਂ ਆਪਣੀ ਬਿਲਕੁਲ ਵੀ ਸਹੀ ਫਿਟਿੰਗ ਨਹੀਂ ਆਵੇਗੀ, ਅਤੇ ਆਪਾਂ ਨੇ ਇਸ ਤਰੀਕੇ ਗਲਾਈ ਦੇਣੀ ਹੈ। ਦੇਖੋ ਇਹ ਇਸ ਤਰੀਕੇ ਆਪਣਾ ਇਹ ਪਲੇਟ ਪਾਉਣ ਨਾਲ ਉੱਪਰ ਕੱਪੜਾ ਵਧ ਗਿਆ, ਅਤੇ ਆਪਾਂ ਨੇ ਇਹ ਉੱਪਰ ਹੀ ਛੱਡਣਾ ਜੀ, ਨੀਚੇ ਨੂੰ ਨਹੀਂ ਆਪਾਂ ਨੇ ਖਿੱਚਣਾ ਹੈਗਾ ਇਹ। ਅਤੇ ਜਿਹੜਾ ਸਾਈਡਾਂ ਵਿੱਚ ਵੀ ਵਧ ਗਿਆ, ਕਿਉਂਕਿ ਆਪਣੀ ਹੈ ਨਾ ਅਤੇ ਪਲੇਟ ਮੂਹਰਲੇ ਪੱਲੇ ਵਿੱਚ ਪਲੇਟਾਂ ਪਈਆਂ ਨੇ ਹੈ ਨਾ, ਸੈਂਟਰ ਪਲੇਟਾਂ, ਸਾਈਡ ਪਲੇਟਾਂ ਵੀ ਪਈਆਂ ਅਤੇ ਉੱਪਰਲੀਆਂ ਪਲੇਟਾਂ ਵੀ ਹੈ ਨਾ। ਅਤੇ ਆਪਾਂ ਨੇ ਇਸੇ ਤਰੀਕੇ ਆਪਾਂ ਨੇ ਮਤਲਬ ਕਿ ਕੱਪੜਾ ਆਪਣਾ ਖਿੱਚ ਕੇ ਸੈੱਟ ਕਰਨਾ। ਜੇ ਮਤਲਬ ਬੈਕ ਵਾਲਾ ਪੱਲਾ ਜਿਹੜਾ ਆਪਣਾ ਉਹ ਸਾਈਡਾਂ ਨੂੰ ਵੀ ਵਧੂਗਾ ਅਤੇ ਉੱਪਰ ਨੂੰ ਵੀ ਵਧੂਗਾ। ਜਿੰਨੀ ਕੁ ਵੀ ਆਪਾਂ ਨੇ ਪਲੇਟ ਪਾਈ ਵੀ ਹੁੰਦੀ ਆ, ਉਹ ਇੰਨਾ ਕੁ ਵੱਧ ਜਾਂਦਾ ਜੀ, ਅਤੇ ਅੱਧੇ ਪੌਣੇ ਇੰਚ ਦੀ ਪਲੇਟ ਪਾਈ ਵੀ ਹੁੰਦੀ ਆ। ਦੇਖੋ, ਆਪਾਂ ਨੇ ਫਿਰ ਇਸ ਤਰੀਕੇ ਹੈ ਨਾ ਉਰੇ ਤੋਂ ਸਿਲਾਈ ਸਟਾਰਟ ਕਰਨੀ ਆ, ਅਤੇ ਇਸ ਤਰੀਕੇ ਸਿਲਾਈ ਤੁਸੀਂ ਵੀ ਲਾ ਕੇ ਦੇਖਿਓ, ਬਹੁਤ ਵਧੀਆ ਫਿਟਿੰਗ ਆਉਂਦੀ ਹੈ ਜੀ, ਕਿ ਨਾ ਵਾਰ-ਵਾਰ ਆਪਾਂ ਨੂੰ ਫਿਟਿੰਗ ਸੈੱਟ ਕਰਨੀ ਪੈਂਦੀ ਹੈ ਅਤੇ ਨਾ ਹੈ ਨਾ ਖੁੱਲ੍ਹਾ ਖੋਲ੍ਹਣਾ ਪੈਂਦਾ ਕਮੀਜ਼ ਅਤੇ ਨਾ ਟਾਈਟ ਕਰਨਾ ਪੈਂਦਾ। ਅਤੇ ਇਸੀ ਤਰੀਕੇ ਦੇਖੋ ਹੈ ਨਾ, ਜਿੱਥੇ ਆਪਣੀ ਪਲੇਟ ਆ ਉਸ 'ਤੇ ਪਲੇਟ ਤੋਂ ਨੀਚੇ ਆਪਣਾ ਬਿਲਕੁਲ ਇੱਕ ਸਾਰ ਨੇ ਦੋਨੇ ਪੱਲੇ, ਅਤੇ ਪਲੇਟ ਤੱਕ ਆਪਣਾ ਮਤਲਬ ਬੈਕ ਪੱਲਾ ਵਧਿਆ ਹੋਇਆ, ਕਿਉਂਕਿ ਆਪਣੀ ਪਲੇਟ ਪੈਣ ਨਾਲ ਹੈ ਨਾ ਉਹ ਮੂਹਰਲਾ ਪੱਲਾ ਜਿਹੜਾ ਛੋਟਾ ਹੋ ਗਿਆ। ਦੇਖੋ, ਇਸੀ ਤਰੀਕੇ ਆਪਾਂ ਨੇ ਇਹ ਧਰ ਕੇ ਸਿਲਾਈ ਲਾਣੀ ਆ, ਅਤੇ ਇਸ ਤਰੀਕੇ ਆਪਾਂ ਨੇ ਉਸਨੂੰ ਗਲਾਈ ਦਿੰਦੇ ਹੋਏ ਨੀਚੇ ਹੈ ਨਾ, ਦੇਖੋ ਇੱਥੇ ਜਿੱਥੇ ਆਪਾਂ ਨੇ ਸਿਲਾਈ ਖਤਮ ਹੋਣੀ ਆ ਉੱਥੇ ਆ ਕੇ ਆਪਾਂ ਇਹਨੂੰ ਮਿਲਾ ਦਾਂਗੇ। ਅਤੇ ਇਹ ਮੇਰੀ ਥੋੜ੍ਹੀ ਜਿਹੀ ਸੂਈ ਹੈ ਜਿਹੜੀ, ਇਹਦਾ ਮੂੰਹ ਮਤਲਬ ਕਿ ਹੈ ਨਾ ਭੁਰ ਗਿਆ, ਥੋੜ੍ਹਾ ਜਿਹਾ ਮੁੜ ਗਿਆ ਜੀ, ਅਤੇ ਮੈਂ ਇਹਨੂੰ ਬਦਲ ਕੇ ਹੈ ਨਾ ਸੂਈ ਫਿਰ ਲਾਵਾਂਗੀ। ਅਤੇ ਇਹਨੂੰ ਆਪਾਂ ਨੇ ਇਸੀ ਤਰੀਕੇ ਉਰੇ ਥੋੜ੍ਹਾ ਜਿਹਾ ਪੱਕਾ ਕਰ ਦੇਣਾ, ਅਤੇ ਆਪਾਂ ਨੇ ਇੱਕ ਇੱਕ ਪੈਰ ਦੀ ਸਿਲਾਈ ਹੋਰ ਲਾ ਦੇਣੀ ਹੈ ਸਿਰੇ ਤੱਕ। ਅਤੇ ਆਪਾਂ ਨੇ ਸਿਰੇ ਤੱਕ ਤਾਂ ਨਹੀਂ ਦਿਖਾਈ ਜੀ, ਕਿਉਂਕਿ ਆਪਾਂ ਨੇ ਸੂਈ ਬਦਲੀ ਆ। ਅਤੇ ਹੁਣ ਇਸੇ ਤਰੀਕੇ ਆਪਾਂ ਨੇ ਉੱਪਰੋਂ ਸਿਲਾਈ ਸਟਾਰਟ ਕਰਨੀ ਆ, ਅਤੇ ਉੱਪਰੋਂ ਹੀ ਸਿਲਾਈ ਸਟਾਰਟ ਕਰਾਂਗੇ ਤਾਂ ਆਪਣੇ ਪੱਲੇ ਵਿੱਚ ਬਿਲਕੁਲ ਵੀ ਕਾਣ ਨਹੀਂ ਪਵੇਗੀ, ਕਿਉਂਕਿ ਆਪਾਂ ਪਹਿਲਾਂ ਹੀ ਪਿੰਨਾ ਲਾ ਕੇ ਸੈੱਟ ਕਰਿਆ ਹੋਇਆ ਕੱਪੜਾ, ਅਤੇ ਬਿਲਕੁਲ ਵੀ ਕਾਣ ਨਹੀਂ ਪੈਂਦੀ। ਤੁਸੀਂ ਉੱਪਰੋਂ ਇਸੇ ਤਰੀਕੇ ਸੈੱਟ ਮਤਲਬ ਸਿਲਾਈ ਲਾਣੀ ਆ ਅਤੇ ਇਸੇ ਤਰੀਕੇ ਗਲਾਈ ਦੇਣੀ ਹੈ ਜੀ ਇਸਨੂੰ।
ਤੇ ਇਸੇ ਤਰੀਕੇ ਦੇਖੋ, ਇੱਧਰ ਵੀ ਆਪਣੇ ਨੀਚੇ ਕੱਪੜਾ ਇੱਕ ਸਾਰ ਆ ਤੇ ਉੱਪਰ ਜਿੱਥੇ ਤੱਕ ਪਲੇਟ ਆ ਉੱਥੇ ਤੱਕ ਆਪਣਾ ਬੈਕ ਪੱਲਾ ਵੱਡਾ ਹੋਇਆ ਹੋਇਆ ਹੈ ਨਾ, ਤੇ ਜਿੱਥੇ ਪਲੇਟ ਖਤਮ ਹੁੰਦੀ ਹੈ ਉੱਥੇ ਤੋਂ ਇੱਕ ਸਾਰ ਹੋ ਜਾਂਦਾ ਜੀ। ਤੇ ਉਰੇ ਆ ਕੇ ਆਪਾਂ ਨੇ ਫਿਰ ਸਿਲਾਈ ਖਤਮ ਕਰਤੀ ਤੇ ਹੁਣ ਆਪਾਂ ਉੱਪਰ ਨੂੰ ਘੁਮਾ ਲਾਂਗੇ ਤੇ ਇਹਨੂੰ ਕੀ ਹੈ ਨਾ ਥੋੜ੍ਹਾ ਜਿਹਾ ਪੱਕਾ ਕਰ ਦਾਂਗੇ। ਪੱਕਾ ਕਰਕੇ ਆਪਾਂ ਉੱਪਰ ਇੱਕ ਇੱਕ ਪੈਰ ਦੀ ਸਿਲਾਈ ਲਾਣੀ ਆ, ਤਾਂ ਕਿ ਜਦੋਂ ਆਪਾਂ ਨੇ ਜੇ ਕਮੀਜ਼ ਖੋਲ੍ਹਣਾ ਵੀ ਪਵੇ ਹੈ ਨਾ, ਤਾਂ ਆਪਾਂ ਨੂੰ ਕੀ ਆਪਾਂ ਸਿਲਾਈ ਖੋਲ੍ਹ ਸਕਦੇ ਹਾਂ ਆਪਣੀ ਇੱਕ, ਤੇ ਆਪਾਂ ਨੂੰ ਦੁਬਾਰਾ ਮਤਲਬ ਕਿ ਮਸ਼ੀਨ 'ਤੇ ਨਹੀਂ ਜਾਣਾ ਪੈਂਦਾ ਹੈਗਾ। ਤੇ ਇਸ ਕਰਕੇ ਆਪਾਂ ਦੋ ਸਿਲਾਈਆਂ ਲਾ ਦਿੰਦੇ ਹਾਂ ਪਹਿਲਾਂ ਹੀ। ਤੇ ਆਪਾਂ ਇਹ ਜਿਹੜਾ ਵੱਧ ਕੱਪੜਾ ਇਸ ਤਰੀਕੇ ਆਪਾਂ ਇਹਨੂੰ ਤਿਰਛਾ ਕੱਟਣਾ ਉੱਪਰ ਨੂੰ, ਤੇ ਜਿਹੜਾ ਸਾਈਡਾਂ ਵਾਲਾ ਵਧਿਆ ਵਾ ਇਹਨੂੰ ਵੀ ਆਪਾਂ ਇਸੇ ਤਰੀਕੇ ਕਟਿੰਗ ਕਰ ਦਾਂਗੇ ਜੀ। ਤੇ ਜੇ ਵੀਡੀਓ ਵਧੀਆ ਲੱਗਦੀਆਂ ਨੇ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਹੈ ਨਾ, ਕਿਉਂ ਆਪਾਂ ਨੂੰ ਹੌਸਲਾ ਮਿਲਦਾ ਹੈ ਨਾ। ਤੇ ਆਪਾਂ ਇਹਨੂੰ ਵੀ ਹੁਣ ਇਸੇ ਤਰੀਕੇ ਆਪਾਂ ਨੇ ਨੀਚੇ ਤੋਂ ਹੈ ਨਾ ਮਤਲਬ ਕਟਿੰਗ ਸਟਾਰਟ ਕਰਨੀ ਹੈ ਤੇ ਉੱਪਰ ਤਿਰਛਾ ਜਾ ਕੇ ਮਿਲਾ ਦੇਣਾ। ਤੇ ਹੁਣ ਆਪਾਂ ਇਸ ਨੂੰ ਦੇਖੋ ਹੈ ਨਾ ਇਸ ਤਰੀਕੇ ਦੋਨੇ ਹੱਥਾਂ ਨਾਲ ਫੜ ਕੇ ਇਕੱਠਾ ਜਿਹਾ ਕਰਕੇ ਆਪਾਂ ਇਹਦੀ ਸਿਉਣ ਬਾਹਰ ਖਿੱਚ ਲਾਂਗੇ, ਕਿਉਂਕਿ ਇਹਦੇ ਵਿੱਚ 2 ਇੰਚ ਕੱਪੜਾ ਹੁੰਦਾ ਅੰਦਰ ਹੈ ਨਾ, ਤੇ ਇਸ ਕਰਕੇ ਇਹ ਸੁਖਾਲੀ ਜਿਹੀ ਸਿੱਧੀ ਨਹੀਂ ਹੁੰਦੀ ਸਿਲਾਈ, ਤੇ ਜਾਂ ਪ੍ਰੈਸ ਨਾਲ ਹੋਊਗੀ ਹੈ ਨਾ। ਆਪਾਂ ਪ੍ਰੈਸ ਬਾਅਦ 'ਚ ਕਰਾਂਗੇ, ਹਾਲੇ ਆਪਾਂ ਨੇ ਬਾਹਾਂ ਜੜਨੀਆਂ ਨੇ, ਕਿਉਂਕਿ ਬਾਹਾਂ ਆਪਾਂ ਨੇ ਹਾਲੇ ਜੜੀਆਂ ਨਹੀਂ ਜੀ। ਆਪਾਂ ਸਿਰਫ ਫਿਟਿੰਗ ਵਾਲੀ ਸਿਲਾਈ ਲਾਈ ਆ ਤੇ ਤੁਹਾਨੂੰ ਕੀ ਆਪਾਂ ਫਿਟਿੰਗ ਵਾਲੀ ਸਿਲਾਈ ਲਾਣੀ ਦੱਸੀ ਆ ਹੈ ਨਾ। ਤੇ ਮਤਲਬ ਕਿ ਬਹੁਤ ਵਧੀਆ ਸਿਲਾਈ ਲੱਗਦੀ ਹੈ ਜੀ, ਬਹੁਤ ਵਧੀਆ ਫਿਟਿੰਗ ਆਉਂਦੀ ਹੈ ਇਹ। ਇਸ ਤਰੀਕੇ ਸਿਲਾਈ ਲਾਉਣ ਨਾਲ ਦੇਖੋ ਆਪਣੀ ਕਮੀਜ਼ ਦੀ ਹੈ ਨਾ ਕਿੰਨੀ ਵਧੀਆ ਫਿਟਿੰਗ ਆ ਗਈ। ਤੇ ਤੁਸੀਂ ਇਸ ਤਰ੍ਹਾਂ ਜ਼ਰੂਰ ਕਰਕੇ ਦੇਖਿਓ ਜੀ। ਤੇ ਆਪਾਂ ਨੂੰ ਕੀ ਦੁਬਾਰੋਂ ਦੁਬਾਰੋਂ ਫਿਟਿੰਗ ਨਹੀਂ ਕਰਨੀ ਪੈਂਦੀ ਹੈਗੀ, ਆਪਣੀ ਫਿਟਿੰਗ ਹੈ ਜਿਹੜੀ ਇੱਕੋ ਵਾਰੀ ਵਿੱਚ ਕਮੀਜ਼ ਦੀ ਸੈੱਟ ਆ ਜਾਂਦੀ ਹੈ। ਇੱਕੋ ਵਾਰੀ ਵਿੱਚ ਆਪਣੀ ਕਮੀਜ਼ ਹੈ ਜਿਹੜੀ ਮਤਲਬ ਉਹ ਸਹੀ ਐਨ ਫਿਟਿੰਗ ਆਉਂਦੀ ਹੈ ਜੀ। ਤੇ ਵੀਡੀਓ ਵਧੀਆ ਲੱਗਦੀਆਂ ਨੇ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।